ਦੋਸਤੋ, Punjab ਦੇ ਵਿੱਚ ਹੁਣ ਤੱਕ ਕਾਫੀ Gangster ਹੋਏ ਨੇ, ਜਿਨ੍ਹਾਂ ਨੂੰ ਜਾਂ ਤਾਂ ਪੁਲਿਸ ਮੁਕਾਬਲੇ ਵਿੱਚ ਮਾਰ ਦਿੱਤਾ ਗਿਆ ਜਾਂ ਆਪਸੀ ਦੁਸ਼ਮਣੀ ਦੇ ਚੱਲਦੇ ਉਹਨਾਂ ਨੇ ਇੱਕ ਦੂਜੇ ਮਾਰ ਦਿੱਤਾ। ਅੱਜ ਆਪਾਂ ਕੁਝ ਅਜਿਹੇ ਹੀ Gangster ਦੀ ਗੱਲ ਕਰਾਂਗੇ ਜਿਹੜੇ ਆਪਸੀ ਦੁਸ਼ਮਣੀ ਦੇ ਚੱਲਦੇ ਇੱਕ ਦੂਜੇ ਦੇ ਹੱਥੋਂ ਮਾਰੇ ਗਏ। ਇਸ ਸੂਚੀ ਵਿੱਚ ਪਹਿਲੇ ਸਥਾਨ ਤੇ ਨਾਮ ਆਉਂਦਾ ਹੈ Sukha Kahlon ਦਾ। Sukha Kahlon Punjab ਦਾ ਇੱਕ ਚੋਟੀ ਦਾ Gangster ਸੀ। ਸੁੱਖਾ ਦੇ ਉੱਤੇ Punjab, ਹਰਿਆਣਾ ਅਤੇ ਰਾਜਸਥਾਨ ਦੇ ਕਈ ਥਾਣਿਆਂ ਵਿੱਚ ਅਪਰਾਧਿਕ ਮਾਮਲੇ ਦਰਜ ਸਨ। ਸੁੱਖਾ ਦਾ ਨਾਮ ਸਭ ਤੋਂ ਜ਼ਿਆਦਾ ਉਸ ਵਕਤ ਸੁਰਖੀਆਂ ਵਿੱਚ ਆਇਆ ਜਦੋਂ ਉਸ ਨੂੰ ਪੇਸ਼ੀ ਤੇ ਜਾਂਦੇ ਸਮੇਂ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਉਸ ਦਾ ਕਤਲ ਪੁਲਿਸ ਕਸਟਡੀ ਵਿੱਚ ਹੋਇਆ ਸੀ ਅਤੇ ਸੁੱਖਾ ਦੇ 60 ਗੋਲੀਆਂ ਮਾਰੀਆਂ ਗਈਆਂ ਸੀ। ਸੁੱਖਾ ਖਿਲਾਫ 40 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਸਨ, ਜਿਨ੍ਹਾਂ 'ਚੋਂ 2 ਕਤਲ, 7 ਕਤਲ ਦੀ ਕੋਸ਼ਿਸ਼ ਅਤੇ 8 ਲੁੱਟ ਖੋਹ ਦੇ ਮਾਮਲੇ ਸਨ। ਦੋਸਤੋ, ਸੁੱਖੇ ਦਾ ਪਰਿਵਾਰ ਅਮਰੀਕਾ ਵਿੱਚ ਸੈਟਲ ਸੀ। ਸੁੱਖੇ ਨੇ ਇੱਕ ਰਿਜ਼ੋਰਟ ਮਾਲਕ ਦੀ ਧੀ ਨਾਲ ਲਵ ਮੈਰਿਜ ਵੀ ਕਰਵਾਈ ਸੀ ਤੇ ਉਹ ਆਸਟ੍ਰੇਲੀਆ ਚਲਾ ਗਿਆ ਸੀ, ਪਰ ਉੱਥੇ ਉਸ ਦੀ ਪਤਨੀ ਨਾਲ ਝਗੜਾ ਹੋਣ ਕਾਰਨ ਉਹ ਵਾਪਸ ਜਲੰਧਰ ਆ ਗਿਆ, ਜਿਸ ਤੋਂ ਬਾਅਦ ਉਹ ਬੁਰੀ ਸੰਗਤ ਵਿੱਚ ਪੈ ਗਿਆ ਅਤੇ ਇੱਥੋਂ ਹੀ ਇੱਕ ਬਦਨਾਮ Gangster Sukha Kahlon ਨੇ ਜਨਮ ਲਿਆ। ਸੁੱਖਾ ਦੀ ਮੌਤ ਤੋਂ 6 ਮਹੀਨੇ ਪਹਿਲਾਂ ਕਪੂਰਥਲਾ ਜੇਲ੍ਹ ਵਿੱਚ ਉਸ ਦੇ ਭਰਾ ਦੀ ਮੌਤ ਹੋ ਗਈ ਸੀ। ਸੁੱਖਾ ਦੀ ਮੌਤ ਤੋਂ ਕੁਝ ਸਾਲ ਪਹਿਲਾਂ ਉਸ ਨੂੰ ਪ੍ਰਧਾਨ ਸੁਦਰਸ਼ਨ ਢਿੱਲੋਂ ਦੇ ਕਤਲ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਸੁੱਖਾ ਕਾਫੀ ਖੁਸ਼ਕਿਸਮਤ ਸੀ, ਕਿਉਂਕਿ ਉਸ ਦਾ 4 ਵਾਰ ਪੁਲਿਸ ਨਾਲ ਸਾਹਮਣਾ ਹੋਇਆ, ਪਰ ਹਰ ਵਾਰ ਉਹ ਪੁਲਿਸ ਦੀਆਂ ਗੋਲੀਆਂ ਤੋਂ ਬਚ ਗਿਆ। ਅਕਤੂਬਰ 2010 ਚ ਜਲੰਧਰ ਪੁਲਿਸ ਦੀ ਗ੍ਰਿਫਤ ਚੋਂ ਫਰਾਰ ਹੋਣ ਦੌਰਾਨ ਉਹ ਪੁਲਿਸ ਦੀਆਂ ਗੋਲੀਆਂ ਤੋਂ ਬਚ ਗਿਆ ਸੀ। ਇਸ ਤੋਂ ਬਾਅਦ ਉਹ 2012 ਵਿੱਚ ਰੋਪੜ ਵਿੱਚ ਪੁਲਿਸ ਹਿਰਾਸਤ ਵਿੱਚੋਂ ਫਰਾਰ ਹੋ ਗਿਆ ਸੀ। ਜਦੋਂ ਰਾਜਸਥਾਨ ਪੁਲਿਸ ਨਾਲ ਮੁਕਾਬਲਾ ਹੋਇਆ ਤਾਂ ਸੁੱਖੇ ਦਾ ਸਾਥੀ ਮਾਰਿਆ ਗਿਆ, ਪਰ ਉਹ ਪੁਲਿਸ ਦੀਆਂ ਗੋਲੀਆਂ ਤੋਂ ਬਚ ਗਿਆ। ਉਸਨੇ ਯੂਪੀ ਦੇ ਸੁੱਖਾ ਯਾਮੀਨ ਨਾਂ ਦੇ Gangster ਨਾਲ ਮਿਲ ਕੇ ਲੱਖਾਂ ਰੁਪਏ ਦਾ ਸੋਨਾ ਲੁੱਟਿਆ ਸੀ। ਇਸ ਜਾਇਦਾਦ ਦੀ ਵੰਡ ਨੂੰ ਲੈ ਕੇ ਯਾਮੀਨ ਨੇ ਸੁੱਖਾ ਦਾ ਗਲਾ ਵੱਢ ਕੇ ਉਸ ਨੂੰ ਯਮੁਨਾ ਨਦੀ ਵਿੱਚ ਸੁੱਟ ਦਿੱਤਾ, ਪਰ ਇਸ ਵਾਰ ਵੀ ਸੁੱਖਾ ਬਚ ਗਿਆ। ਦੋਸਤੋ, ਸੁੱਖਾ ਵੀ ਸੋਸ਼ਲ ਮੀਡੀਆ ਦਾ ਬਹੁਤ ਸ਼ੌਕੀਨ ਸੀ। ਉਹ ਫੇਸਬੁੱਕ ਤੇ ਹਮੇਸ਼ਾ ਐਕਟਿਵ ਰਹਿੰਦਾ ਸੀ। ਜੇਲ੍ਹ ਵਿੱਚ ਰਹਿੰਦਿਆਂ ਵੀ ਉਹ ਅਪਡੇਟ ਕਰਦਾ ਰਿਹਾ। ਉਸ ਦੇ ਫੈਨ ਪੇਜ ਦੇ 1 ਲੱਖ ਫਾਲੋਅਰ ਸਨ। ਇਸੇ ਨਾਮ ਦੇ ਇੱਕ ਹੋਰ ਫੈਨ ਪੇਜ ਦੇ 1.5 ਲੱਖ ਤੋਂ ਵੱਧ ਫਾਲੋਅਰਸ ਸਨ। ਸੁੱਖਾ ਦਾ ਉਸ ਸਮੇਂ ਕਤਲ ਕਰ ਦਿੱਤਾ ਗਿਆ ਜਦੋਂ ਉਸ ਨੂੰ ਨਾਭਾ ਜੇਲ੍ਹ ਤੋਂ ਜ਼ਿਲ੍ਹਾ ਜੱਜ ਦੇ ਸਾਹਮਣੇ ਪੇਸ਼ ਕਰਨ ਲਈ ਲਿਜਾਇਆ ਜਾ ਰਿਹਾ ਸੀ। ਦੋਸਤੋ, ਕੋਈ ਵੀ ਵਿਅਕਤੀ ਜਨਮ ਤੋਂ ਅਪਰਾਧੀ ਨਹੀਂ ਹੁੰਦਾ, ਪਰ ਸਮਾਂ ਅਤੇ ਹਾਲਾਤ ਉਸ ਨੂੰ ਅਪਰਾਧੀ ਬਣਾ ਦਿੰਦੇ ਹਨ। ਸੁੱਖਾ ਨਾਲ ਵੀ ਕੁਝ ਅਜਿਹਾ ਹੀ ਹੋਇਆ। ਸੁੱਖਾ ਦੇ ਨਾਨੇ ਪਰਮਜੀਤ ਸਿੰਘ ਦਾ ਕਹਿਣਾ ਹੈ ਕਿ ਸੁੱਖਾ ਵੀ ਬਾਕੀ ਮੁੰਡਿਆਂ ਵਾਂਗ ਸਧਾਰਨ ਜਿਹਾ ਮੁੰਡਾ ਸੀ। 10ਵੀਂ ਜਮਾਤ ਵਿੱਚ ਪੜ੍ਹਦਿਆਂ ਸੁੱਖਾ ਨੇ ਵੀ ਹੋਰਨਾਂ ਨੌਜਵਾਨਾਂ ਵਾਂਗ ਵਿਦੇਸ਼ ਜਾਣ ਦੇ ਸੁਪਨੇ ਸਜਾ ਲਏ ਸਨ। ਇਸ ਦੌਰਾਨ ਪਿੰਡ ਵਿੱਚ ਦੋ ਵਿਅਕਤੀਆਂ ਵਿੱਚ ਲੜਾਈ ਹੋ ਗਈ ਅਤੇ ਉਸ ਲੜਾਈ ਵਿੱਚ ਸੁੱਖਾ ਦਾ ਨਾਂ ਨਾਜਾਇਜ਼ ਲਿਖ ਕੇ ਪੁਲਿਸ ਕੇਸ ਕਰ ਦਿੱਤਾ ਗਿਆ। ਇਸ ਤੋਂ ਬਾਅਦ ਸੁੱਖਾ ਅਪਰਾਧ ਦੀ ਦੁਨੀਆ ਵਿੱਚ ਅੱਗੇ ਵਧ ਗਿਆ। ਦੋਸਤੋ, ਜਦੋਂ 2015 ਵਿੱਚ ਜਲੰਧਰ ਪੁਲਿਸ ਨੇ ਸੁੱਖਾ ਦੇ ਜਿਗਰੀ ਦੋਸਤ ਦਲਜੀਤ ਭਾਨਾ ਨੂੰ ਗ੍ਰਿਫਤਾਰ ਕੀਤਾ ਸੀ ਤਾਂ ਭਾਨਾ ਨੇ ਸੁੱਖੇ ਦੀ ਜ਼ਿੰਦਗੀ ਬਾਰੇ ਕਈ ਖੁਲਾਸੇ ਕੀਤੇ ਸਨ।
ਪਰ ਉਸਨੇ ਸਭ ਤੋਂ ਵੱਡਾ ਖੁਲਾਸਾ ਸੁੱਖੇ ਦੇ ਲਵ ਮੈਰਿਜ ਬਾਰੇ ਕੀਤਾ ਸੀ। ਦਲਜੀਤ ਭਾਨਾ ਨੇ ਦੱਸਿਆ ਕਿ Sukha Kahlon ਨੂੰ ਇੱਕ ਲੜਕੀ ਨਾਲ ਪਿਆਰ ਸੀ ਅਤੇ ਉਹ ਲੜਕੀ ਵੀ ਸੁੱਖਾ ਨੂੰ ਬਰਾਬਰ ਪਿਆਰ ਕਰਦੀ ਸੀ। ਦੋਵੇਂ ਵਿਆਹ ਕਰਵਾਉਣਾ ਚਾਹੁੰਦੇ ਸਨ, ਪਰ ਲੜਕੀ ਦਾ ਪਰਿਵਾਰ ਇਸ ਵਿਆਹ ਲਈ ਤਿਆਰ ਨਹੀਂ ਸੀ। ਇਸ ਕਾਰਨ ਲੜਕੀ ਦੇ ਪਰਿਵਾਰ ਵਾਲਿਆਂ ਨੇ ਲੜਕੀ ਨੂੰ ਆਸਟ੍ਰੇਲੀਆ ਭੇਜ ਦਿੱਤਾ। ਆਸਟ੍ਰੇਲੀਆ ਜਾਣ ਤੋਂ ਬਾਅਦ ਵੀ ਕੁੜੀ ਸੁੱਖੇ ਨੂੰ ਫੋਨ ਕਰਦੀ ਰਹੀ। ਇਹ ਸਭ ਦੇਖ ਕੇ ਸੁੱਖੇ ਦੇ ਦੋਸਤਾਂ ਨੇ ਲੜਕੀ ਨੂੰ ਭਾਰਤ ਬੁਲਾ ਲਿਆ ਅਤੇ ਪਰਿਵਾਰ ਨੂੰ ਦੱਸੇ ਬਿਨਾਂ ਉਹਨਾਂ ਨੇ ਵਿਆਹ ਕਰਵਾ ਲਿਆ। ਵਿਆਹ ਤੋਂ ਬਾਅਦ ਲੜਕੀ ਦੇ ਪਰਿਵਾਰ ਵਾਲੇ ਵੀ ਮੰਨ ਗਏ। ਇਸ ਤੋਂ ਬਾਅਦ ਸੁੱਖਾ ਆਪਣੀ ਪਤਨੀ ਸਮੇਤ ਆਸਟ੍ਰੇਲੀਆ ਚਲਾ ਗਿਆ। ਆਸਟ੍ਰੇਲੀਆ ਜਾਣ ਤੋਂ ਬਾਅਦ ਕੁਝ ਦਿਨ ਸਭ ਕੁਝ ਠੀਕ ਚੱਲਿਆ, ਪਰ ਇੱਕ ਦਿਨ ਕਿਸੇ ਨੇ ਸੁੱਖੇ ਤੇ ਚਾਕੂ ਨਾਲ ਹਮਲਾ ਕਰ ਦਿੱਤਾ। ਸੁੱਖਾ ਨੂੰ ਸ਼ੱਕ ਸੀ ਕਿ ਉਸ ਤੇ ਹਮਲਾ ਕਰਨ ਵਾਲੇ ਵਿਅਕਤੀ ਦੇ ਉਸ ਦੀ ਪਤਨੀ ਨਾਲ ਨਾਜਾਇਜ਼ ਸਬੰਧ ਸਨ। ਇਸ ਕਾਰਨ ਸੁੱਖਾ ਆਪਣੀ ਪਤਨੀ ਨੂੰ ਛੱਡ ਕੇ Punjab ਵਾਪਸ ਆ ਗਿਆ। ਪਰਿਵਾਰਕ ਮੈਂਬਰਾਂ ਦੇ ਵਾਰ-ਵਾਰ ਕਹਿਣ ਦੇ ਬਾਵਜੂਦ ਉਹ ਆਪਣੀ ਪਤਨੀ ਕੋਲ ਵਾਪਸ ਨਹੀਂ ਗਿਆ। ਇਸ ਦੌਰਾਨ ਸੁੱਖਾ ਨੇ ਲਵਲੀ ਬਾਬਾ ਦਾ ਕਤਲ ਕਰ ਦਿੱਤਾ ਅਤੇ ਭੱਜ ਗਿਆ, ਜਿਸ ਤੋਂ ਬਾਅਦ ਉਹ ਜ਼ੁਲਮ ਦੀ ਦੁਨੀਆ ਵਿੱਚ ਵੱਧਦਾ ਰਿਹਾ। ਆਖਰਕਾਰ ਸੁੱਖਾ ਦੀ ਪੁਲਿਸ ਹਿਰਾਸਤ ਵਿੱਚ ਪੇਸ਼ੀ ਦੌਰਾਨ ਫਗਵਾੜਾ ਨੇੜੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। 21 ਜਨਵਰੀ 2015 ਨੂੰ Gangster Sukha Kahlon ਨੂੰ 15 ਤੋਂ 20 ਹਮਲਾਵਰਾਂ ਨੇ ਪੁਲਿਸ ਦੀ ਮੌਜੂਦਗੀ 'ਚ 60 ਤੋਂ ਵੱਧ ਗੋਲੀਆਂ ਚਲਾ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਸੀ। ਉਸ ਦਿਨ Punjab ਪੁਲਿਸ ਸੁੱਖਾ ਨੂੰ ਨਾਭਾ ਜੇਲ੍ਹ ਤੋਂ ਜਲੰਧਰ ਦੀ ਅਦਾਲਤ ਵਿੱਚ ਪੇਸ਼ੀ ਲਈ ਲੈ ਗਈ ਸੀ। ਜਲੰਧਰ ਦੀ ਅਦਾਲਤ 'ਚ ਮੁਕੱਦਮੇ ਦਾ ਸਾਹਮਣਾ ਕਰਨ ਤੋਂ ਬਾਅਦ Gangster ਸੁੱਖਾ ਨੂੰ ਵਾਪਸ ਨਾਭਾ ਜੇਲ੍ਹ 'ਚ ਲਿਜਾ ਰਹੇ ਸਨ। ਨੇੜੇ ਪੁਲਿਸ ਵੈਨ ਜਿਸ 'ਚ ਸੁੱਖਾ ਜਿਸ ਕਾਰਨ ਸੁੱਖਾ ਦੀ ਮੌਕੇ ਤੇ ਹੀ ਮੌਤ ਹੋ ਗਈ। ਸੁੱਖਾ ਦੇ ਕਤਲ ਤੋਂ ਬਾਅਦ ਸਾਰੇ ਦੋਸ਼ੀਆਂ ਨੇ ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਦੀ ਹਾਜ਼ਰੀ 'ਚ ਸੁੱਖਾ ਦੀ ਲਾਸ਼ ਨੇੜੇ ਭੰਗੜਾ ਪਾਇਆ। ਪੁਲਿਸ ਜੀਪ ਦੇ ਡਰਾਈਵਰ ਦੀ ਕੁੱਟਮਾਰ ਕਰਦਿਆਂ ਕਿਹਾ ਕਿ ਜਦੋਂ ਪੁਲਿਸ ਦੇ ਉੱਚ ਅਧਿਕਾਰੀ ਜਾਂਚ ਲਈ ਆਉਣਗੇ ਤਾਂ ਉਹ ਤੁਹਾਨੂੰ ਦੱਸ ਦਈਏ ਕਿ ਇਸ ਕਤਲ ਨੂੰ ਮਲੋਟ ਦੇ ਗੌਂਡਰ ਗੈਂਗ ਨੇ ਅੰਜਾਮ ਦਿੱਤਾ ਸੀ। 1994 ਸ਼ੁਰੂ ਹੋਈ ਰੌਕੀ ਦੀ ਕ੍ਰਾਈਮ ਸਟੋਰੀ ਉਸ ਦੀ ਮੌਤ ਦੇ ਨਾਲ ਹੀ ਖਤਮ ਹੋ ਗਈ ਸੀ। ਅਪਰਾਧ ਦੀ ਦੁਨੀਆ ਰਹਿ ਕਰ ਉਸਨੇ ਹਜ਼ਾਰਾਂ ਦੁਸ਼ਮਣ ਬਣਾ ਲਏ ਸਨ। ਕਿਹਾ ਜਾਂਦਾ ਹੈ ਕਿ ਜਦੋਂ ਦੁਸ਼ਮਣੀ ਹੱਦ ਤੋਂ ਵੱਧ ਜਾਵੇ ਤਾਂ ਅਪਰਾਧੀ ਲਈ ਸਭ ਤੋਂ ਸੁਰੱਖਿਅਤ ਜਗ੍ਹਾ ਰਾਜਨੀਤੀ ਹੁੰਦੀ ਹੈ। ਪਰ ਜਸਵਿੰਦਰ ਰੌਕੀ ਨੂੰ ਰਾਜਨੀਤੀ ਵੀ ਬਚਾ ਨਾ ਸਕੀ। ਇਸ Gangster ਦੀ ਦਹਿਸ਼ਤ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਜਦੋਂ ਇਸ ਦੀ ਮੌਤ ਹੋਈ ਤਾਂ ਜੇਲ੍ਹ ਵਿੱਚ ਬੈਠੇ ਇਸ ਦੇ ਕਈ ਦੁਸ਼ਮਣਾਂ ਨੇ ਲੱਡੂ ਵੰਡੇ। ਸਾਲ 2016 ਚ ਫਾਜ਼ਿਲਕਾ ਦੇ ਆਗੂ ਤੇ Gangster ਜਸਵਿੰਦਰ ਸਿੰਘ ਰੌਕੀ ਦਾ ਹਿਮਾਚਲ ਦੇ ਪਰਵਾਣੂ 'ਚ ਕਤਲ ਕਰ ਦਿੱਤਾ ਸੀ। ਇਸ ਘਟਨਾ ਵਿੱਚ ਰੌਕੀ ਦੇ ਦੋਸਤ ਪਰਮਪਾਲ ਪਾਲਾ ਨੂੰ ਵੀ ਗੋਲੀ ਲੱਗੀ ਸੀ। 1971 ਵਿੱਚ Punjab ਦੇ ਫਾਜ਼ਿਲਕਾ ਵਿੱਚ ਜਨਮੇ ਜਸਵਿੰਦਰ ਸਿੰਘ ਰੌਕੀ ਦਾ 90 ਦੇ ਦਹਾਕੇ ਤੋਂ ਬਾਅਦ ਦਬਦਬਾ ਬਣਿਆ ਹੋਇਆ ਸੀ। ਉਸ ਸਮੇਂ Punjab ਵਿੱਚ ਅਪਰਾਧ ਦਾ ਪੱਧਰ ਵੀ ਵੱਧ ਗਿਆ ਸੀ ਅਤੇ ਦੱਸਿਆ ਜਾਂਦਾ ਹੈ ਕਿ ਇਸ ਦੌਰਾਨ ਰੌਕੀ ਦੀ ਮੁਲਾਕਾਤ ਯੂਪੀ ਦੇ ਮਾਫੀਆ ਮੁਖਤਾਰ ਅੰਸਾਰੀ ਨਾਲ ਹੋਈ।
ਜਸਵਿੰਦਰ ਰੌਕੀ ਉਸ ਦੇ ਦੱਸੇ ਰਸਤੇ ਤੇ ਅੱਗੇ ਵਧਿਆ, ਜਿਸ ਕਰਕੇ ਸਾਲ 1994 ਤੱਕ ਰੌਕੀ ਦਾ ਨਾਂ ਕਈ ਮਾਮਲਿਆਂ 'ਚ ਸਾਹਮਣੇ ਆਇਆ ਸੀ। ਪਰ 1997 ਵਿੱਚ ਇਲਾਹਾਬਾਦ ਦੇ ਕਾਰੋਬਾਰੀ ਨੰਦ ਕਿਸ਼ੋਰ ਰੰਗੂਟਾ ਦੇ ਅਗਵਾ ਅਤੇ ਕਤਲ ਕੇਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਸੀ। ਸਾਲ 1997 'ਚ ਕਾਰੋਬਾਰੀ ਹੱਤਿਆਕਾਂਡ 'ਚ ਰੌਕੀ ਖਿਲਾਫ ਨਾ ਸਿਰਫ ਮਾਮਲਾ ਦਰਜ ਕੀਤਾ ਗਿਆ ਸੀ, ਸਗੋਂ ਨਾਲ ਮੁਖਤਿਆਰ ਅੰਸਾਰੀ ਤੇ ਸੀਬੀਆਈ ਨੇ ਮੁਕੱਦਮਾ ਵੀ ਚਲਾਇਆ ਗਿਆ ਸੀ। ਪਰ ਇਸ ਮਾਮਲੇ 'ਚ ਗਵਾਹਾਂ ਅਤੇ ਸਬੂਤਾਂ ਦੀ ਘਾਟ ਕਰਕੇ ਦੋਵਾਂ ਨੂੰ ਬਰੀ ਕਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਰੌਕੀ ਦਾ ਨਾਂ 1998 'ਚ ਬੈਂਗਲੁਰੂ ਦੇ ਕਾਰੋਬਾਰੀ ਨਿਰਮਲ ਕੁਮਾਰ ਜੈਪੁਰੀਆ ਦੇ ਅਗਵਾ ਮਾਮਲੇ 'ਚ ਵੀ ਆਇਆ ਸੀ। ਇਸ ਕੇਸ ਵਿੱਚ ਬਰੀ ਹੋਣ ਤੋਂ ਬਾਅਦ ਜਦੋਂ ਉਹ 2002 ਵਿੱਚ Punjab ਪਰਤਿਆ ਤਾਂ ਉਸ ਦਾ ਸਾਥੀ ਪ੍ਰਭਜਿੰਦਰ ਸਿੰਘ ਡਿੰਪੀ ਉਸ ਦਾ ਗਰੋਹ ਚਲਾ ਰਿਹਾ ਸੀ। ਜਸਵਿੰਦਰ ਦੇ Punjab ਪਰਤਣ ਤੋਂ ਬਾਅਦ ਦੋਵਾਂ ਵਿਚਾਲੇ ਦੁਸ਼ਮਣੀ ਸ਼ੁਰੂ ਹੋ ਗਈ ਅਤੇ 2006 'ਚ ਪ੍ਰਭਜਿੰਦਰ ਦਾ ਕਤਲ ਕਰ ਦਿੱਤਾ ਗਿਆ। ਇਸ ਕੇਸ ਵਿੱਚ ਜਸਵਿੰਦਰ ਰੌਕੀ ਦਾ ਨਾਂ ਆਇਆ ਸੀ, ਪਰ ਇਸ ਵਾਰ ਵੀ ਸਬੂਤਾਂ ਦੀ ਘਾਟ ਕਾਰਨ ਉਸ ਨੂੰ ਬਰੀ ਕਰ ਦਿੱਤਾ ਗਿਆ ਸੀ। 2007 ਤੋਂ 2012 ਤੱਕ ਰੌਕੀ ਖਿਲਾਫ ਕਤਲ ਅਤੇ ਅਗਵਾ ਦੇ 8 ਕੇਸ ਦਰਜ ਹੋਏ ਸਨ। ਇਸ ਸਮੇਂ ਤੱਕ ਰੌਕੀ ਦੇ ਨਾਮ ਤੋਂ Punjab ਸਮੇਤ ਕਈ ਸਟੇਟਾਂ ਵਿੱਚ ਚੱਲ ਰਿਹਾ ਸੀ। ਹੁਣ ਜਸਵਿੰਦਰ ਰੌਕੀ ਨੇ ਰਾਜਨੀਤੀ ਵਿੱਚ ਆਉਣ ਦਾ ਫੈਸਲਾ ਕੀਤਾ। ਸਾਲ 2012 ਵਿੱਚ ਉਹਨਾਂ Punjab ਭਾਜਪਾ ਆਗੂ ਸੁਰਜੀਤ ਜਿਆਣੀ ਖਿਲਾਫ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੀ ਸੀ, ਜਿਸ ਵਿੱਚ ਉਹਨਾਂ ਨੂੰ 39,000 ਵੋਟਾਂ ਮਿਲੀਆਂ ਸਨ, ਪਰ ਉਹ ਹਾਰ ਗਿਆ ਸੀ। ਰਾਜਨੀਤੀ ਵਿੱਚ ਆਉਣ ਦੀ ਪਹਿਲੀ ਕੋਸ਼ਿਸ਼ ਵਿੱਚ ਹੀ ਉਹ ਹਾਰ ਗਏ, ਪਰ ਉਸ ਮਿਲੀਆਂ ਵੋਟਾਂ ਨੇ ਰਾਜਨੀਤੀ ਵਿੱਚ ਤਹਿਲਕਾ ਮਚਾ ਦਿੱਤਾ। ਕਿਸੇ ਨੂੰ ਵੀ ਇਸ ਦੀ ਉਮੀਦ ਨਹੀਂ ਸੀ ਕਿ ਰੌਕੀ ਆਜ਼ਾਦ ਉਮੀਦਵਾਰ ਵਜੋਂ ਇੰਨੀਆਂ ਵੋਟਾਂ ਹਾਸਲ ਕਰ ਲਵੇਗਾ। ਰਾਜਨੀਤੀ ਵਿੱਚ ਉਸ ਦਾ ਨਾਂ ਵੱਡਾ ਹੋ ਗਿਆ। ਇਸ ਤੋਂ ਬਾਅਦ ਜਸਵਿੰਦਰ ਆਪਣੇ ਕੰਮ ਤੇ ਵਾਪਸ ਆ ਗਿਆ ਅਤੇ 2015 'ਚ ਇੱਕ ਵਾਰ ਫਿਰ ਤੋਂ Punjab ਅਤੇ ਰਾਜਸਥਾਨ 'ਚ ਚਾਰ ਮੁਕੱਦਮੇ ਦਰਜ ਕੀਤੇ ਗਏ। 1994 ਤੋਂ 2016 ਤੱਕ ਰੌਕੀ ਖਿਲਾਫ ਕਤਲ, ਕਤਲ ਦੀ ਸਾਜ਼ਿਸ਼, ਅਗਵਾ ਅਤੇ ਹੋਰ ਗੰਭੀਰ ਅਪਰਾਧਾਂ ਲਈ 22 ਕੇਸ ਦਰਜ ਸਨ। ਇੱਥੇ ਖਾਸ ਗੱਲ ਇਹ ਵੀ ਸੀ ਕਿ ਰੌਕੀ ਨੂੰ Punjab ਪੁਲਿਸ ਨੇ ਸੁਰੱਖਿਆ ਲਈ ਚਾਰ ਪੁਲਿਸ ਮੁਲਾਜ਼ਮ ਦਿੱਤੇ ਸਨ। 30 ਅਪ੍ਰੈਲ 2016 ਨੂੰ ਜਸਵਿੰਦਰ ਸਿੰਘ ਰੌਕੀ ਆਪਣੇ ਦੋਸਤ ਪਰਮਪਾਲ ਪਾਲਾ ਅਤੇ ਦੋ ਸੁਰੱਖਿਆ ਮੁਲਾਜ਼ਮਾਂ ਨਾਲ ਹਿਮਾਚਲ ਪ੍ਰਦੇਸ਼ ਦੇ ਸੋਲਨ ਤੋਂ ਚੰਡੀਗੜ੍ਹ ਆ ਰਿਹਾ ਸੀ। ਜਿਵੇਂ ਹੀ ਰੌਕੀ ਦੀ ਕਾਰ ਸਵੇਰੇ 10 ਵਜੇ ਦੇ ਕਰੀਬ ਪਰਵਾਣੂ ਸਥਿਤ ਟੀਟੀਆਰ ਹੋਟਲ ਨੇੜੇ ਪਹੁੰਚੀ, ਤਾਂ ਸੜਕ ਕਿਨਾਰੇ ਖੜੇ ਦੋ ਅਣਪਛਾਤੇ ਹਮਲਾਵਰਾਂ ਨੇ ਰੌਕੀ ਦੀ ਕਾਰ ਤੇ ਗੋਲੀਆਂ ਚਲਾ ਦਿੱਤੀਆਂ ਅਤੇ ਫਰਾਰ ਹੋ ਗਏ। ਜ਼ਖਮੀ ਹਾਲਤ ਵਿੱਚ ਹੀ ਉਸ ਦਾ ਦੋਸਤ ਪਰਮਪਾਲ ਪਾਲਾ ਕਾਰ ਚਲਾ ਕੇ ਹਸਪਤਾਲ ਪਹੁੰਚਿਆ, ਉਦੋਂ ਤੱਕ ਜਸਵਿੰਦਰ ਰੌਕੀ ਦੀ ਮੌਤ ਹੋ ਗਈ। ਸਾਲ ਸੀ 1985, ਜਦੋਂ Punjab ਵਿੱਚ ਅੱਤਵਾਦ ਚਰਚਾ ਦਾ ਵਿਸ਼ਾ ਸੀ। ਉਹਨਾਂ ਦਿਨਾਂ ਵਿੱਚ ਅਪਰਾਧਿਕ ਗਰੋਹਾਂ ਦੀ ਉੱਥੇ ਬਹੁਤੀ ਹੋਂਦ ਨਹੀਂ ਸੀ। ਇਸੇ ਸਾਲ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ ਦੇ ਰਹਿਣ ਵਾਲੇ ਪ੍ਰਭਜਿੰਦਰ ਸਿੰਘ ਉਰਫ ਡਿੰਪੀ ਦਾ ਨਾਂ ਪਹਿਲੀ ਵਾਰ ਵੱਡੇ ਪੱਧਰ ਤੇ ਸੁਣਨ ਨੂੰ ਮਿਲਿਆ। ਇਹ Gangster ਬਾਅਦ ਵਿੱਚ Dimpi Chandbhan ਬਣ ਗਿਆ। ਸਾਲ 1985 ਵਿੱਚ Punjab ਯੂਨੀਵਰਸਿਟੀ ਦੇ ਵਿਦਿਆਰਥੀ ਆਗੂ ਮੱਖਣ ਸਿੰਘ ਦੇ ਕਤਲ ਵਿੱਚ ਡਿੰਪੀ ਦਾ ਨਾਂ ਆਇਆ ਸੀ, ਪਰ ਇਸ ਮਾਮਲੇ ਵਿੱਚ ਉਸ ਨੂੰ ਦੋਸ਼ੀ ਨਹੀਂ ਪਾਇਆ ਗਿਆ ਸੀ। ਡਿੰਪੀ ਖੁਦ ਇੱਕ ਕਿਸਾਨ ਪਰਿਵਾਰ ਨਾਲ ਸੰਬੰਧਿਤ ਸੀ। ਬਚਪਨ ਵਿੱਚ ਹੀ ਉਸ ਦੇ ਪਿਤਾ ਦੀ ਮੌਤ ਹੋ ਗਈ ਅਤੇ ਉਸ ਦੀ ਵਿਧਵਾ ਮਾਂ ਨੇ ਉਸ ਨੂੰ ਪਾਲਿਆ।
ਹੌਲੀ ਹੌਲੀ ਅਪਰਾਧ ਦੀ ਦੁਨੀਆ ਰਾਹੀਂ ਡਿੰਪੀ ਨੇ ਰਾਜਨੀਤੀ ਵਿੱਚ ਆਉਣ ਲਈ ਪੌੜੀ ਤਿਆਰ ਕਰ ਲਈ ਸੀ। ਦੱਸਿਆ ਜਾਂਦਾ ਹੈ ਕਿ ਵਿਦਿਆਰਥੀ ਆਗੂ ਡਿੰਪੀ ਸਿਮਰਨਜੀਤ ਸਿੰਘ ਮਾਨ ਦੇ ਕਰੀਬੀ ਸਨ। ਸਿਮਰਜੀਤ ਸਿੰਘ ਮਾਨ ਅਕਾਲੀ ਦਲ ਦੇ ਵੱਡੇ ਆਗੂ ਸਨ। 1989 ਦੇ ਸਮੇਂ Punjab ਵਿੱਚ ਵੀ ਅਕਾਲੀ ਦਲ ਦੀ ਚੰਗੀ ਪਕੜ ਸੀ। ਹਾਲਾਂਕਿ ਬਾਅਦ ਵਿੱਚ ਮਾਨ ਨੇ ਅਕਾਲੀ ਦਲ ਤੋਂ ਵੱਖ ਹੋ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਗਠਨ ਕੀਤਾ। ਜੇਕਰ ਤੁਸੀਂ ਸਿਮਰਜੀਤ ਸਿੰਘ ਮਾਨ ਦੇ ਬਾਰੇ ਜ਼ਿਆਦਾ ਜਾਣਨਾ ਚਾਹੁੰਦੇ ਹੋ ਤਾਂ ਉਹਨਾਂ ਦੀ ਬਾਇਓਗ੍ਰਾਫੀ ਦਾ ਲਿੰਕ ਤੁਹਾਨੂੰ ਆਈ ਬਟਨ ਵਿੱਚ ਮਿਲ ਜਾਵੇਗਾ। ਪਰ ਉਸ ਸਮੇਂ ਦੌਰਾਨ Punjab ਵਿੱਚ ਚੋਣਾਂ ਵਾਰ-ਵਾਰ ਮੁਲਤਵੀ ਹੋ ਰਹੀਆਂ ਸਨ ਅਤੇ ਪੁਲਿਸ ਦੀ ਸਖਤੀ ਵੱਧਦੀ ਜਾ ਰਹੀ ਸੀ। ਇਸ ਕਾਰਨ ਡਿੰਪੀ ਆਪਣੀਆਂ ਸਿਆਸੀ ਇੱਛਾਵਾਂ ਨੂੰ ਪਿੱਛੇ ਛੱਡ ਕੇ ਯੂਪੀ ਭੱਜ ਗਿਆ। ਉੱਥੇ ਉਹਨਾਂ ਦੀ ਮੁਖਤਾਰ ਅੰਸਾਰੀ ਨਾਲ ਮੁਲਾਕਾਤ ਹੋਈ। ਉੱਥੋਂ ਉਹ ਬਾਅਦ ਵਿੱਚ ਕਰਨਾਟਕ ਚਲਾ ਗਿਆ, ਜਿੱਥੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਡਿੰਪੀ ਦਾ ਪਰਿਵਾਰ ਖੇਤੀ ਕਰਦਾ ਸੀ। ਪਰਿਵਾਰ ਵਿੱਚ ਕਿਸੇ ਦਾ ਵੀ ਕੋਈ ਅਪਰਾਧਿਕ ਪਿਛੋਕੜ ਨਹੀਂ ਸੀ। ਉਹ ਖੁਦ ਚੰਡੀਗੜ੍ਹ ਪੜ੍ਹਨ ਲਈ ਆਇਆ ਸੀ, ਪਰ ਕਤਲ ਕੇਸ ਵਿੱਚ ਉਸ ਦਾ ਨਾਮ ਆਉਣ ਤੋਂ ਬਾਅਦ ਉਸ ਦੀ ਜ਼ਿੰਦਗੀ ਇੱਕ ਵੱਖਰੇ ਟਰੈਕ ਤੇ ਚਲੀ ਗਈ ਸੀ। ਇੰਡੀਆ ਟੂਡੇ ਮੈਗਜ਼ੀਨ ਵਿੱਚ ਸਾਲ 1997 ਵਿੱਚ ਇੱਕ ਲੇਖ ਪ੍ਰਕਾਸ਼ਿਤ ਹੋਇਆ ਸੀ। ਇਸ ਵਿੱਚ ਦੱਸਿਆ ਗਿਆ ਸੀ ਕਿ ਡਿੰਪੀ ਨੇ Punjab ਦੇ ਅੱਤਵਾਦੀਆਂ ਨੂੰ ਹਥਿਆਰਾਂ ਦੀ ਸਪਲਾਈ ਕਰਕੇ ਆਪਣੇ ਅਪਰਾਧਿਕ ਕੈਰੀਅਰ ਦੀ ਸ਼ੁਰੂਆਤ ਕੀਤੀ ਸੀ। ਫਿਰ ਉਸ ਨੂੰ ਮਹਿੰਗੀਆਂ ਕਾਰਾਂ ਅਤੇ ਸ਼ਾਹੀ ਜੀਵਨ ਜੀਣ ਦਾ ਜਨੂੰਨ ਹੋ ਗਿਆ। ਪਰ ਇਸ ਦੇ ਲਈ ਉਸ ਨੂੰ ਹੋਰ ਪੈਸਿਆਂ ਦੀ ਲੋੜ ਸੀ। ਦਸੰਬਰ 1996 ਵਿੱਚ ਉਸਨੇ ਪਹਿਲੀ ਕਿਡਨੈਪਿੰਗ ਕੀਤੀ। ਇਸ ਵਿੱਚ ਉਸ ਦੀ ਹਿੱਸੇਦਾਰੀ 50 ਲੱਖ ਰੁਪਏ ਸੀ। ਇਹਨਾਂ ਚੋਂ ਡਿੰਪੀ ਨੇ 22 ਲੱਖ ਰੁਪਏ ਲੈ ਕੇ ਸ਼ਰਾਬ ਦਾ ਕਾਰੋਬਾਰ ਸ਼ੁਰੂ ਕੀਤਾ ਸੀ, ਜਦਕਿ 12 ਲੱਖ ਰੁਪਏ ਉਸਨੇ ਕਿਸੇ ਹੋਰ ਕੰਮ ਲਈ ਵਰਤੇ ਸਨ। ਫਿਰ ਡਿੰਪੀ ਨੇ ਆਪਣਾ ਗੈਂਗ ਬਣਾ ਲਿਆ। ਇਸ ਵਿੱਚ ਤਿੰਨ ਬੇਰੁਜ਼ਗਾਰ ਲੜਕੇ ਲਏ ਗਏ ਜੋ ਮੱਧ ਵਰਗੀ ਪਰਿਵਾਰਾਂ ਵਿੱਚੋਂ ਸਨ। ਡਿੰਪੀ ਫਿਰ ਜਲਦੀ ਤੋਂ ਜਲਦੀ ਬਹੁਤ ਸਾਰਾ ਪੈਸਾ ਕਮਾਉਣਾ ਚਾਹੁੰਦਾ ਸੀ। ਇਸ ਦੌਰਾਨ ਉਸ ਨੂੰ ਪਤਾ ਲੱਗਾ ਕਿ ਬੈਂਗਲੁਰੂ 'ਚ ਇੱਕ ਕਾਰੋਬਾਰੀ ਬਿਨਾਂ ਸੁਰੱਖਿਆ ਦੇ ਰਹਿੰਦਾ ਹੈ, ਜਿਸ ਦਾ ਨਾਂ ਨਿਰਮਲ ਜੈਪੁਰੀਆ ਹੈ। ਡਿੰਪੀ ਨੇ ਨਿਰਮਲ ਨੂੰ ਅਗਵਾ ਕਰ ਲਿਆ ਅਤੇ 5 ਕਰੋੜ ਰੁਪਏ ਦੀ ਫਿਰੌਤੀ ਮੰਗੀ। ਪਰ ਜਦੋਂ ਉਸਨੇ ਫਿਰੌਤੀ ਲਈ ਫੋਨ ਕੀਤਾ ਤਾਂ ਉਹ 40 ਮਿੰਟ ਤੱਕ ਕਾਲ ਤੇ ਰਿਹਾ। ਇਸ ਦੌਰਾਨ ਪੁਲਿਸ ਮੁਲਾਜ਼ਮ ਬਿਨਾਂ ਦੱਸੇ ਉਸ ਨਾਲ ਗੱਲਾਂ ਕਰਦਾ ਰਿਹਾ। ਪੁਲਿਸ ਨੇ ਉਸ ਨੂੰ ਟਰੈਕ ਕਰਕੇ ਫੜ ਲਿਆ। ਬਾਅਦ 'ਚ ਉਸ ਨੂੰ ਦਿੱਲੀ ਅਤੇ ਫਿਰ ਹਰਿਆਣਾ ਦੀ ਜੇਲ੍ਹ 'ਚ ਭੇਜ ਦਿੱਤਾ ਗਿਆ, ਪਰ ਫਿਰ ਉਹ ਪੁਲਿਸ ਦੀ ਗ੍ਰਿਫਤ 'ਚੋਂ ਭੱਜਣ 'ਚ ਕਾਮਯਾਬ ਹੋ ਗਿਆ। ਡਿੰਪੀ ਦੇ ਉਸ ਤਰ੍ਹਾਂ ਫਰਾਰ ਹੋਣ ਤੋਂ ਬਾਅਦ Punjab ਅਤੇ ਹਰਿਆਣਾ ਦੀ ਪੁਲਿਸ ਹਰਕਤ ਵਿੱਚ ਆਈ ਅਤੇ ਉਸ ਨੂੰ ਦੁਬਾਰਾ ਫੜ ਲਿਆ ਗਿਆ। ਫਿਰ 2004 ਵਿੱਚ ਉਹ ਬਠਿੰਡਾ ਜੇਲ੍ਹ ਵਿੱਚੋਂ ਰਿਹਾਅ ਹੋ ਗਿਆ। ਪਰ ਉਦੋਂ ਤੱਕ ਡਿੰਪੀ ਕ੍ਰਾਈਮ ਦੀ ਦੁਨੀਆ 'ਚ ਵੱਡਾ ਨਾਂ ਬਣ ਚੁੱਕਾ ਸੀ। ਦੱਸਿਆ ਜਾਂਦਾ ਹੈ ਕਿ ਉਸ ਦੀ ਰਿਹਾਈ ਮੌਕੇ ਉਹਨਾਂ ਦੇ ਸਵਾਗਤ ਲਈ ਕਰੀਬ 500 ਗੱਡੀਆਂ ਦਾ ਕਾਫਲਾ ਪੁੱਜਾ ਸੀ। ਇਸ ਤੋਂ ਬਾਅਦ ਡਿੰਪੀ ਜ਼ਿਆਦਾ ਦੇਰ ਤੱਕ ਨਹੀਂ ਜੀ ਸਕਿਆ। 2004 ਆਉਂਦੇ ਆਉਂਦੇ ਉਸ ਦੇ ਵੈਰੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਹੋ ਗਏ ਸਨ। ਇਸ ਤਰ੍ਹਾਂ ਡਿੰਪੀ ਦਾ ਵੀ ਇੱਕ ਗੈਂਗ ਵਾਰ ਵਿੱਚ ਕਤਲ ਹੋ ਗਿਆ।
ਹਮਲੇ ਦੀ ਸ਼ੈਲੀ ਕੁਝ ਹੱਦ ਤੱਕ ਮੂਸੇਵਾਲਾ ਤੇ ਹਮਲੇ ਵਰਗੀ ਸੀ। 7 ਜੁਲਾਈ 2006 ਨੂੰ ਚੰਡੀਗੜ੍ਹ ਵਿੱਚ ਬਾਈਕ ਸਵਾਰ ਬਦਮਾਸ਼ਾਂ ਵੱਲੋਂ ਉਸ ਦੀ ਹੱਤਿਆ ਕਰ ਦਿੱਤੀ ਗਈ ਸੀ। ਇਹ ਕਤਲੇਆਮ ਸੁਖਨਾ ਝੀਲ ਨੇੜੇ ਹੋਇਆ। ਰਾਤ ਕਰੀਬ 8 ਵਜੇ ਡਿੰਪੀ ਆਪਣੀ ਪ੍ਰੇਮਿਕਾ ਹਰਨੀਵ ਕੌਰ ਨਾਲ ਕਲੱਬ ਤੋਂ ਡਿਨਰ ਕਰਕੇ ਵਾਪਸ ਆ ਰਿਹਾ ਸੀ। ਜਿਵੇਂ ਹੀ ਉਸ ਦੀ ਨੀਲੀ ਸਵਿਫਟ ਕਾਰ ਸੁਖਨਾ ਝੀਲ ਨੇੜੇ ਪਹੁੰਚੀ ਤਾਂ ਬਾਈਕ ਸਵਾਰ ਬਦਮਾਸ਼ਾਂ ਨੇ ਗੋਲੀਆਂ ਚਲਾ ਦਿੱਤੀਆਂ। 48 ਸਾਲਾ ਡਿੰਪੀ ਦੇ ਪੇਟ ਅਤੇ ਛਾਤੀ ਵਿੱਚ ਗੋਲੀਆਂ ਲੱਗੀਆਂ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਜਦਕਿ ਹਰਨੀਵ ਕੌਰ ਨੂੰ ਜ਼ਖਮੀ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਜਾਨ ਬਚ ਗਈ। ਉਸ ਦੇ ਸਾਥੀ ਜਸਵਿੰਦਰ ਸਿੰਘ ਰੌਕੀ ਉਰਫ Rocky Fazlika ਤੇ ਡਿੰਪੀ ਦੇ ਕਤਲ ਦਾ ਦੋਸ਼ ਸੀ। Punjab ਵਿੱਚ ਹੁਣ ਤੱਕ Gangster ਤਾਂ ਬਹੁਤ ਹੋਏ ਸਨ, ਪਰ ਇੱਕ ਨਾਮ ਅਜਿਹਾ ਵੀ ਸੀ ਜਿਸ ਨੇ ਛੋਟੀ ਉਮਰ ਵਿੱਚ ਹੀ ਪੂਰੇ ਸੂਬੇ ਵਿੱਚ ਆਪਣਾ ਨਾਮ ਬਣਾ ਲਿਆ ਸੀ। ਇਸ Gangster ਦਾ ਨਾਂ Rupinder Gandhi ਸੀ। ਰੁਪਿੰਦਰ ਬਾਰੇ Punjab ਦੇ ਲੋਕਾਂ ਦੇ ਵੱਖੋ ਵੱਖਰੇ ਵਿਚਾਰ ਹਨ। ਜਿੱਥੇ ਨੌਜਵਾਨ ਉਸ ਨੂੰ ਯੂਥ ਆਈਕਨ ਮੰਨਦੇ ਸਨ, ਉੱਥੇ ਉਸ ਦੇ ਪਿੰਡ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਉਸ ਨੂੰ ਗਰੀਬਾਂ ਦਾ ਮਸੀਹਾ ਕਿਹਾ ਜਾਂਦਾ ਸੀ। ਹਾਲਾਂਕਿ ਪੁਲਿਸ ਰਿਕਾਰਡ ਵਿੱਚ ਉਹ Punjab ਦੇ ਬਦਨਾਮ ਗੈਂਗਸਟਰਾਂ ਵਿੱਚੋਂ ਇੱਕ ਸੀ। 5 ਸਤੰਬਰ 2003 ਨੂੰ ਉਸ ਦਾ ਕੁਝ ਅਣਪਛਾਤੇ ਲੋਕਾਂ ਦੁਆਰਾ ਅਪਹਰਨ ਕਰ ਲਿਆ ਗਿਆ ਸੀ। 10 ਦਿਨ ਬਾਅਦ ਉਸ ਦੀ ਲਾਸ਼ ਭਾਖੜਾ ਨਹਿਰ ਦੇ ਕੰਢੇ ਇੱਕ ਦਰੱਖਤ ਤੇ ਲਟਕੀ ਮਿਲੀ ਸੀ। ਕਈ ਦਿਨ ਤੱਕ ਉਸ ਨੂੰ ਕੁੱਟਿਆ ਮਾਰਿਆ ਗਿਆ। ਕਿਹਾ ਜਾਂਦਾ ਹੈ ਕਿ ਉਸ ਦੇ ਦੋਵੇਂ ਹੱਥ ਅਤੇ ਪੈਰ ਤੋੜ ਦਿੱਤੇ ਗਏ ਸੀ। ਆਖਿਰ ਕੀ ਕਾਰਨ ਸੀ ਕਿ ਜਿਸ ਨੂੰ ਪਿੰਡ ਵਾਲਿਆਂ ਨੇ 22 ਸਾਲ ਦੀ ਉਮਰ ਵਿੱਚ ਪਿੰਡ ਦਾ ਸਰਪੰਚ ਬਣਾ ਦਿੱਤਾ ਸੀ, ਉਸ ਨੂੰ ਬਾਅਦ ਵਿੱਚ ਐਨੀ ਬੇਰਹਿਮ ਮੌਤ ਮਿਲੀ? ਅੱਗੇ ਚੱਲ Rupinder Gandhi ਦੀ ਮੌਤ ਦਾ ਬਦਲਾ ਕਿਸ ਨੇ ਲਿਆ ਸੀ, ਇਹ ਸਭ ਜਾਣਗੇ ਅੱਜ ਦੀ ਇਸ ਵੀਡੀਓ ਵਿੱਚ। ਵੀਡੀਓ ਦੇ ਨਾਲ ਸ਼ੁਰੂ ਤੋਂ ਅੰਤ ਤੱਕ ਬਣੇ ਰਹਿਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਰੁਪਿੰਦਰ ਸਿੰਘ ਔਜਲਾ ਦਾ ਜਨਮ 2 ਅਕਤੂਬਰ 1979 ਨੂੰ Punjab ਦੀ ਖੰਨਾ ਤਹਿਸੀਲ ਦੇ ਪਿੰਡ ਰਸੂਲੜਾ ਵਿੱਚ ਹੋਇਆ ਸੀ। ਕਿਉਂਕਿ ਉਹਨਾਂ ਦਾ ਜਨਮ ਗਾਂਧੀ ਜਯੰਤੀ ਤੇ ਹੋਇਆ ਸੀ, ਇਸ ਲਈ ਉਹਨਾਂ ਦੇ ਪਿਤਾ ਨੇ ਉਹਨਾਂ ਦਾ ਨਾਂ Rupinder Gandhi ਰੱਖਿਆ। ਜਦੋਂ ਰੁਪਿੰਦਰ ਵੱਡਾ ਹੋਇਆ ਤਾਂ ਉਹ ਸਕੂਲ ਵਿੱਚ ਇੱਕ ਚੰਗਾ ਵਿਦਿਆਰਥੀ ਅਤੇ ਇੱਕ ਮਹਾਨ ਰਾਸ਼ਟਰੀ ਪੱਧਰ ਦਾ ਫੁੱਟਬਾਲ ਖਿਡਾਰੀ ਵੀ ਸੀ। ਉਚੇਰੀ ਸਿੱਖਿਆ ਲਈ ਰੁਪਿੰਦਰ Punjab ਯੂਨੀਵਰਸਿਟੀ ਚਲਾ ਗਿਆ, ਜਿੱਥੇ ਉਸਨੇ Gandhi Group of Students Union ਦਾ ਗਠਨ ਕਰਕੇ ਆਪਣੇ ਆਪ ਨੂੰ ਇੱਕ ਵਿਦਿਆਰਥੀ ਆਗੂ ਵਜੋਂ ਸਥਾਪਿਤ ਕੀਤਾ। Punjab ਵਿੱਚ ਲੋਕ Rupinder Gandhi ਨੂੰ ਯੂਥ ਆਈਕਨ ਮੰਨਦੇ ਸਨ। ਉਸ ਦੀ ਫੈਨ ਫਾਲੋਇੰਗ ਦਾ ਅੰਦਾਜ਼ਾ ਇਸ ਤੱਥ ਤੋਂ ਲਗਾਇਆ ਜਾ ਸਕਦਾ ਹੈ ਕਿ Punjab ਅਤੇ ਚੰਡੀਗੜ੍ਹ ਦੀਆਂ ਯੂਨੀਵਰਸਿਟੀਆਂ ਅਤੇ ਕਾਲਜਾਂ ਵਿੱਚ 3 ਲੱਖ ਤੋਂ ਵੱਧ ਵਿਦਿਆਰਥੀ Gandhi Group of Students Union ਨਾਲ ਜੁੜੇ ਹੋਏ ਹਨ। ਉਹ 2001 ਵਿੱਚ 22 ਸਾਲ ਦੀ ਉਮਰ ਵਿੱਚ ਆਪਣੇ ਪਿੰਡ ਰਸੂਲੜਾ ਦੇ ਸਰਪੰਚ ਵੀ ਬਣੇ ਸਨ। ਪਿੰਡ ਵਾਲਿਆਂ ਨੇ ਰੁਪਿੰਦਰ ਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣ ਦਿੱਤਾ ਸੀ।
ਪਿੰਡ ਦੇ ਲੋਕਾਂ ਲਈ ਜਿੱਥੇ Rupinder Gandhi ਇੱਕ ਸਧਾਰਨ ਅਤੇ ਮਦਦਗਾਰ ਵਿਅਕਤੀ ਸੀ, ਉੱਥੇ ਹੀ ਰਸੂਲੜਾ ਪਿੰਡ ਤੋਂ ਬਾਹਰ ਰਹਿੰਦੇ ਲੋਕਾਂ ਲਈ ਉਹ ਇੱਕ ਬਦਨਾਮ ਅਤੇ ਬੇਰਹਿਮ Gangster ਸੀ। ਰੁਪਿੰਦਰ ਬਾਰੇ ਕਈ ਲੋਕਾਂ ਦਾ ਮੰਨਣਾ ਹੈ ਕਿ ਜਦੋਂ ਵੀ ਉਹ ਪਿੰਡ ਆਇਆ ਤਾਂ ਉਸਨੇ ਸਾਰਿਆਂ ਨੂੰ ਬਹੁਤ ਮਾਣ ਸਤਿਕਾਰ ਦਿੱਤਾ। ਕਈ ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ 'ਚ ਪੈਸੇ ਖਰਚ ਕੀਤੇ। ਪਿੰਡ ਵਿੱਚ ਨੌਜਵਾਨਾਂ ਨੂੰ ਖੇਡਾਂ ਅਤੇ ਪੜ੍ਹਾਈ ਨਾਲ ਜੋੜਨ ਲਈ ਕਈ ਉਪਰਾਲੇ ਕੀਤੇ। ਉਸਨੇ ਸਰਪੰਚ ਵਜੋਂ ਵੀ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਈ। ਇੱਥੇ ਕੁਝ ਲੋਕਾਂ ਦਾ ਇਹ ਵੀ ਮੰਨਣਾ ਸੀ ਕਿ ਭਾਵੇਂ ਉਹ ਪਿੰਡ ਵਿੱਚ ਹਥਿਆਰਾਂ ਸਮੇਤ ਕਦੇ ਨਜ਼ਰ ਨਹੀਂ ਆਇਆ, ਪਰ ਉਸ ਦੇ ਕੋਲ ਕਈ ਖਤਰਨਾਕ ਹਥਿਆਰ ਸੀ, ਇਸ ਲਈ ਹਰ ਕਿਸੇ ਦੇ ਮਨ ਵਿੱਚ ਡਰ ਸੀ। ਇਸੇ ਕਰਕੇ ਕਿਸੇ ਨੇ ਵੀ ਚੋਣ ਵਿੱਚ ਉਸ ਖਿਲਾਫ ਨਾਮਜ਼ਦਗੀ ਦਾਖਲ ਨਹੀਂ ਕੀਤੀ। ਰੁਪਿੰਦਰ ਦੇ ਕਰੀਬੀਆਂ ਦਾ ਕਹਿਣਾ ਹੈ ਕਿ ਵਿਦਿਆਰਥੀ ਆਗੂ ਅਤੇ ਸਰਪੰਚ ਬਣਨ ਤੋਂ ਬਾਅਦ ਉਸ ਦੀ ਜ਼ਿੰਦਗੀ ਬਦਲ ਗਈ ਸੀ। ਜਿੱਥੇ ਇੱਕ ਪਾਸੇ ਉਹ ਪ੍ਰਸ਼ੰਸਕਾਂ ਦੀ ਗਿਣਤੀ ਵਧਾ ਰਿਹਾ ਸੀ, ਉੱਥੇ ਹੀ ਦੂਜੇ ਪਾਸੇ ਅਪਰਾਧ ਅਤੇ ਰਾਜਨੀਤੀ ਦੇ ਕੁਝ ਲੋਕ ਉਸ ਦੀ ਪ੍ਰਸਿੱਧੀ ਨੂੰ ਰਾਹ ਵਿੱਚ ਰੋੜਾ ਸਮਝਣ ਲੱਗੇ। ਇਸ ਤੋਂ ਇਲਾਵਾ ਲੜਾਈਆਂ ਅਤੇ ਹਿੰਸਕ ਗੈਂਗ ਵਾਰਾਂ ਰਾਹੀਂ ਝਗੜਿਆਂ ਦਾ ਨਿਪਟਾਰਾ ਕਰਨ ਕਾਰਨ ਗਾਂਧੀ ਵਿਰੁੱਧ ਚੰਡੀਗੜ੍ਹ ਅਤੇ ਹੋਰ ਥਾਵਾਂ ਤੇ ਕਈ ਅਪਰਾਧਿਕ ਮਾਮਲੇ ਦਰਜ ਹਨ। 5 ਸਤੰਬਰ 2003 ਦੀ ਗੱਲ ਹੈ ਕਿ ਰੁਪਿੰਦਰ ਆਪਣੇ ਦੋਸਤ ਹਰਪ੍ਰੀਤ ਨਾਲ ਸਕੂਟਰ ਤੇ ਜਾ ਰਿਹਾ ਸੀ, ਜਿਸ ਨੂੰ ਸਮਰਾਲਾ ਰੋਡ ਤੇ ਅਗਵਾ ਕਰ ਲਿਆ ਗਿਆ। ਇਸ ਤੋਂ ਬਾਅਦ ਸਲੂਦੀ ਪਿੰਡ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ। ਕਤਲ ਤੋਂ 10 ਦਿਨ ਬਾਅਦ ਉਸ ਦੀ ਲਾਸ਼ ਭਾਖੜਾ ਨਹਿਰ ਵਿੱਚੋਂ ਮਿਲੀ ਸੀ। ਉਸ ਦੇ ਹੱਥ ਅਤੇ ਗੋਡੇ ਟੁੱਟ ਗਏ ਸਨ ਅਤੇ ਉਸ ਦੇ ਸਰੀਰ ਤੇ ਦੋ ਗੋਲੀਆਂ ਲੱਗੀਆਂ ਸਨ। ਇਸ ਤੋਂ ਬਾਅਦ Rupinder Gandhi ਦੇ ਕਤਲ ਵਿੱਚ ਸ਼ਾਮਲ 11 ਲੋਕਾਂ ਦੇ ਨਾਂ ਸਾਹਮਣੇ ਆਏ, ਜੋ ਸੂਬੇ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਹਨ।